ਦੇ ਆਗੂ ਜੀ।
ਸਾਰੇ ਹੀ ਪਹੁੰਚੇ ਹੋਏ ਬੱਚਿਆਂ ਦੇ ਮਾਪੇ, ਵਿਦਿਆਰਥੀ, ਜਥੇਬੰਦੀ ਦੇ ਸਾਥੀ, ਸਕੂਲ ਦਾ ਸਟਾਫ, ਸਾਰਿਆਂ ਨੂੰ ਅੱਜ ਦੀ ਇਸ ਮੀਟਿੰਗ ਤੇ ਪਹੁੰਚਣ ਦੇ ਲਈ ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ। ਕਾਫੀ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਹੋਏ। ਸਿਰਫ 1-2 ਮਿੰਟਾਂ ਦੇ ਵਿੱਚ ਜਿਹੜੀਆਂ ਇੱਕ ਦੋ ਗੱਲਾਂ ਰਹਿ ਗਈਆਂ ਪਹਿਲਾਂ ਬੁਲਾਰਿਆਂ ਤੋਂ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹਨ। ਦੇਖੋ, ਜਿਸ ਦਿਨ 20 ਜਨਵਰੀ ਨੂੰ ਦੋ ਅਧਿਆਪਕਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਦੀਆਂ ਸੇਵਾਵਾਂ ਬਰਖਾਸਤ ਕੀਤੀਆਂ ਗਈਆਂ, ਜਿਸ ਦੇ ਰੋਸ ਵਜੋਂ 21 ਜਨਵਰੀ ਨੂੰ ਸਕੂਲ ਦਾ ਸਮੁੱਚਾ ਸਟਾਫ ਸਕੂਲ ਦੇ ਗੇਟ ਦੇ ਉੱਪਰ ਧਰਨਾ ਲਗਾ ਕੇ ਬੈਠਾ ਉਹਨਾਂ ਦੇ ਹੱਕਾਂ ਦੇ ਲਈ। ਉਸ ਤੋਂ ਬਾਅਦ ਮਾਪੇ ਜੁੜੇ ਤਾਂ ਵਿਦਿਆਰਥੀਆਂ ਤੇ ਸਕੂਲ ਦੇ ਸਟਾਫ ਦੀਆਂ ਸਾਂਝੀਆਂ ਮੰਗਾਂ ਸਾਰੀਆਂ ਉੱਠੀਆਂ। ਦੇਖੋ, ਉਸ ਟਾਈਮ ਮੈਨੇਜਮੈਂਟ ਨੇ ਇੱਕ ਡਰਾਮਾ ਖੇਡਿਆ ਕਿ ਬੱਚਿਆਂ ਦੇ ਪੜ੍ਹਾਈ ਦੇ ਦਿਨ ਹੈ, ਪੇਪਰਾਂ ਦੇ ਦਿਨ ਹੈ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਜੇ ਪੇਪਰਾਂ ਦਾ ਜਾਂ ਬੱਚਿਆਂ ਦੀ ਪੜ੍ਹਾਈ ਦਾ ਮੈਨੇਜਮੈਂਟ ਨੂੰ ਫਿਕਰ ਹੁੰਦਾ ਤਾਂ ਪੇਪਰਾਂ ਦੇ ਦਿਨਾਂ ਦੇ ਵਿੱਚ ਦੋ ਅਧਿਆਪਕਾਂ ਨੂੰ ਬਰਖਾਸਤ ਕਿਉਂ ਕੀਤਾ ਜਾਂਦਾ? ਦੂਜੀ ਗੱਲ, ਉਹਨਾਂ ਦਾ ਜਿਹੜਾ ਮਕਸਦ ਸੀਗਾ, ਜਿਹੜਾ ਝੂਠਾ ਜਿਹੜਾ ਪ੍ਰਚਾਰ ਸੀ ਬੱਚਿਆਂ ਦੀ ਪੜ੍ਹਾਈ ਦੇ ਸੰਬੰਧ ਵਿੱਚ, ਉਹ ਕੱਲ੍ਹ ਉਜਾਗਰ ਹੋ ਗਿਆ ਕਿ ਇੱਕ ਪਾਸੇ ਹਜੇ 31 ਮਾਰਚ ਤੱਕ ਡੇਢ ਮਹੀਨਾ ਬਾਕੀ ਹੈ। ਪਰਸੋਂ ਤੋਂ ਪੇਪਰ ਸ਼ੁਰੂ ਕਰਕੇ 3 ਜਾਂ 4 ਮਾਰਚ ਨੂੰ ਪੇਪਰ ਖਤਮ ਹੋ ਜਾਣਗੇ, ਤਾਂ 4 ਮਾਰਚ ਤੋਂ 31 ਮਾਰਚ ਤੱਕ ਇੱਕ ਮਹੀਨਾ ਪੂਰੇ ਪੰਜਾਬ ਦਾ ਇੱਕ ਵੀ ਸਕੂਲ ਦੱਸੋ ਜਿਹੜਾ ਬੰਦ ਹੋਊਗਾ ਜਾਂ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ, ਤਾਂ ਉਸ ਮਹੀਨੇ ਦੀ ਪੜ੍ਹਾਈ ਦਾ ਜ਼ਿੰਮੇਵਾਰ ਕੌਣ ਹੈ? ਪੂਰੇ ਪੰਜਾਬ ਦਾ ਮੈਨੂੰ ਲੱਗਦਾ ਇਕੱਲਾ ਸਕੂਲ ਹੈ ਜਿਹੜਾ 3 ਮਹੀਨਿਆਂ ਤੋਂ ਸਵੇਰੇ 10 ਵਜੇ ਖੁੱਲ੍ਹਦਾ ਹੈ, 9 ਤੋਂ 10, 1 ਘੰਟਾ ਪੜ੍ਹਾਈ 2 ਮਹੀਨਿਆਂ ਦੀ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਕਿਸ ਪ੍ਰਿੰਸੀਪਲ ਜਾਂ ਮੈਨੇਜਮੈਂਟ ਨੇ ਸਕੂਲ ਦਾ ਸਮਾਂ ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕਰਕੇ 10 ਵਜੇ ਦਾ ਕੀਤਾ ਹੋਇਆ 2 ਮਹੀਨਿਆਂ ਤੋਂ? ਸੋ ਮੇਨ ਮੁੱਦਾ ਇਹਨਾਂ ਦਾ ਹੈਗਾ ਬੱਚਿਆਂ ਦੀ ਪੜ੍ਹਾਈ ਨਾਲ ਮੈਨੇਜਮੈਂਟ ਦਾ ਕੋਈ ਫਿਕਰ ਨਹੀਂ, ਨਾ ਇੱਥੋਂ ਦੇ ਐਮਡੀ ਦਾ, ਨਾ ਸਰਪ੍ਰਸਤ ਦਾ, ਨਾ ਪ੍ਰਿੰਸੀਪਲ ਦਾ। ਉਹਨਾਂ ਦਾ ਮੁੱਦਾ ਇਹ ਹੈ ਕਿ ਅਸੀਂ ਪੇਪਰ ਸਟਾਰਟ ਕਰਵਾਈਏ, ਪੇਪਰਾਂ ਵਿੱਚ ਜ਼ਬਰਦਸਤੀ ਬੱਚਿਆਂ ਨੂੰ ਫੇਲ ਕਰੀਏ, ਮਾਪਿਆਂ ਨੂੰ ਡਰਾਈਏ ਕਿ ਤੁਹਾਡੇ ਬੱਚੇ ਦਾ ਨਾਮ ਕੱਟਿਆ ਜਾਊਗਾ ਤੇ ਮਾਪਿਆਂ ਨੂੰ ਪਿੱਛੇ ਹਟਾਈਏ। ਇਹੀ ਇੱਕ ਝੂਠਾ ਮਕਸਦ ਆ ਉਹਨਾਂ ਦਾ। ਅਸੀਂ ਸਾਰੇ ਜਥੇਬੰਦੀਆਂ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਧਿਆਪਕਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਹ ਪੇਪਰ ਪਹਿਲਾਂ 15 ਦਿਨ ਬੱਚਿਆਂ ਦੀ ਪੜ੍ਹਾਈ ਚੱਲੇਗੀ। 2 ਜਾਂ 3 ਮਾਰਚ ਤੋਂ ਸ਼ੁਰੂ ਹੋ ਕੇ 20 ਮਾਰਚ ਤੱਕ ਪੇਪਰ ਕੰਪਲੀਟ ਕਰਕੇ ਸਿਰਫ 10 ਦਿਨਾਂ ਦੀਆਂ ਛੁੱਟੀਆਂ ਸਾਰੇ ਸਕੂਲਾਂ ਵਾਂਗ ਇਸ ਸਕੂਲ ਦੇ ਬੱਚਿਆਂ ਨੂੰ ਹੋਣਗੀਆਂ।
ਉਹਨਾਂ 10 ਦਿਨਾਂ ਦੇ ਵਿੱਚ ਬੱਚਿਆਂ ਦਾ ਜਿਹੜਾ ਨਤੀਜਾ ਉਹ ਅਧਿਆਪਕ ਤਿਆਰ ਕਰਨਗੇ ਤੇ ਬੱਚਿਆਂ ਦੇ ਮਾਪਿਆਂ ਦੇ ਨਾਲ ਸਾਂਝਾ ਕਰਨਗੇ, ਤਾਂ ਕਿ 1 ਅਪ੍ਰੈਲ ਤੋਂ ਵਧੀਆ ਸੈਸ਼ਨ ਅੱਗੇ ਸ਼ੁਰੂ ਹੋ ਸਕੇ। ਸੋ ਗੁਜ਼ਾਰਿਸ਼ ਹੈ, ਸਾਰੀਆਂ ਜਥੇਬੰਦੀਆਂ ਦਾ ਸਾਂਝਾ ਫੈਸਲਾ ਹੈ ਕਿ ਇਹਨਾਂ ਨੇ ਜੋ ਇੰਨਾ ਜਲਦੀ ਪੇਪਰ ਰੱਖ ਕੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਕਰਨ ਦਾ ਸੋਚਿਆ ਹੈ, ਤਾਂ ਆਪਾਂ ਉਸ ਨੂੰ ਰੋਕਣ ਦੇ ਲਈ ਕੱਲ੍ਹ ਸਾਰੇ ਜਥੇਬੰਦੀਆਂ ਵੱਲੋਂ ਸਕੂਲ ਦੇ ਮੇਨ ਗੇਟ ਨੂੰ ਸਹੀ ਸਵੇਰੇ 8 ਵਜੇ ਸਕੂਲ ਲੱਗਣ ਤੋਂ ਪਹਿਲਾਂ ਪੱਕੇ ਤੌਰ ਤੇ ਦੋਵੇਂ ਗੇਟਾਂ ਨੂੰ ਤਾਲਾ ਲਗਾ ਦਿੱਤਾ ਜਾਊਗਾ। ਇਹਨਾਂ ਦੀ ਜੋ ਵੀ ਮੈਨੇਜਮੈਂਟ ਹੈ, ਜਦੋਂ ਸਕੂਲ ਲਈ ਆਉਂਦੀ ਹੈ ਤਾਂ ਉੱਥੇ ਉਹਨਾਂ ਨੂੰ ਘੇਰਿਆ ਜਾਵੇਗਾ। ਉਸ ਤੋਂ ਬਾਅਦ ਸੁੱਤਾ ਹੋਇਆ ਪ੍ਰਸ਼ਾਸਨ ਜਿਹੜਾ ਹੈਗਾ ਉਹ ਜਾਗੇਗਾ। ਜਦੋਂ ਪ੍ਰਸ਼ਾਸਨ ਜਾਗੇਗਾ ਤਾਂ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਹੱਲ ਹੋਣਗੀਆਂ। ਦੂਜੀ ਗੱਲ, ਇੱਕ ਮੈਂ ਮੇਨ ਗੱਲ ਪੁੱਛਣਾ ਚਾਹੁੰਦਾ ਇਹ ਸਾਰੇ ਮਾਪਿਆਂ ਨੂੰ, ਤੁਹਾਨੂੰ ਇਸ ਸਕੂਲ ਦੀ ਜਿਹੜੀ ਮੈਨੇਜਮੈਂਟ ਹੈ, ਜਿਹੜੀ 2018 ਤੋਂ ਆਈ ਹੋਈ ਹੈ, ਉਹਦਾ ਚੇਅਰਮੈਨ ਕੌਣ ਹੈ? ਕੋਈ ਮੈਨੂੰ ਦੱਸ ਸਕਦਾ ਹੈ? ਕੋਈ ਨਾਮ ਜਾਣਦਾ ਹੋਵੇ? ਜਦੋਂ ਕਿ, ਹਾਂਜੀ, ਕਿਹਨੂੰ ਪਤਾ ਹੈ, ਦੱਸੋ ਜੀ। ਤਾਂ ਉਹਦਾ ਕਾਰਨ ਕੀ ਹੈ? ਬਕਾਇਦਾ ਐਮਡੀ ਵਾਂਗ। ਹਾਂਜੀ ਭੈਣ ਜੀ। ਨਹੀਂ ਜੀ ਨਹੀਂ, ਉਹ ਤਾਂ ਹੁਣੇ ਸਾਲ ਕੁ ਪਹਿਲਾਂ ਇੱਕ ਗੁੰਡਾ ਇੱਥੇ ਭੇਜਿਆ ਹੋਇਆ, 7-8 ਪਾਸ ਆ, ਉਹ ਆਪ ਸਾਰੀ 7ਵੀਂ ਪਤਾ ਨਹੀਂ 8ਵੀਂ ਤੱਕ ਦੀ ਪੜ੍ਹਾਈ ਕੀਤੀ ਹੋਈ ਹੈ। ਪਰਸੋਂ ਉੱਥੇ ਮਾਨਸਾ ਮਾਫੀ ਮੰਗ ਕੇ ਹਟਿਆ, ਵੀਡੀਓ ਆਪਣੇ ਕੋਲ ਹੈ। ਉਹਦਾ ਇੱਕ ਬਦਮਾਸ਼ ਇੱਥੇ ਭੇਜਿਆ, ਉਹਦਾ ਸਕੂਲ ਨਾਲ ਕੋਈ ਉਹਦੀ ਪੋਸਟ ਨਹੀਂ, ਕੋਈ ਸਰੋਕਾਰ ਨਹੀਂ। ਉਹਨੂੰ ਵੀ ਕੱਲ੍ਹ ਗੇਟ ਤੇ ਪੁੱਛਾਂਗੇ, ਆਉਣ ਦੋ, ਵੀ ਤੇਰਾ ਸਕੂਲ ਦੇ ਅੰਦਰ ਪੋਸਟ ਕਿਹੜੀ ਹੈ ਤੇ ਕਿਹੜੀ ਗੱਲ ਦੇ ਉੱਪਰ ਤੂੰ ਰੋਜ਼ ਆ ਕੇ ਸਕੂਲ ਦੇ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਧਮਕਾਉਣਾ ਹੈ। ਤਾਂ ਇੱਥੇ ਜਿਹੜਾ ਸਕੂਲ ਦਾ ਚੇਅਰਮੈਨ ਹੈ, ਤੁਸੀਂ ਇਸ ਸਕੂਲ 'ਚ ਦੇਖਿਆ ਹੀ ਨਹੀਂ ਹੋਣਾ। ਬਕਾਇਦਾ ਐਮਡੀ ਵਾਂਗ ਉਹਦੀ ਪੋਸਟ ਹੈ, ਉਹਦਾ ਇਸ ਸਕੂਲ ਵਿੱਚ ਆਉਣਾ ਬਣਦਾ ਰੋਜ਼। ਅੱਜ ਤੱਕ ਤੁਸੀਂ ਦੇਖਿਆ ਨਹੀਂ ਹੋਣਾ 6 ਸਾਲਾਂ ਦੇ ਵਿੱਚ। ਉਹ ਕੀ ਰੱਖਿਆ ਹੋਇਆ ਹੈ? ਉਹ ਇੱਕ ਰਬੜ ਦੀ ਮੋਹਰ ਬਣਾਈ ਹੋਈ ਹੈ ਸਾਈਨ ਮਾਰਨ ਦੇ ਲਈ, ਜਿਹੜੇ ਬਿੱਲ ਜਾਣੇ ਚੇਅਰਮੈਨ ਦੇ ਸਾਈਨ ਹੋਣੇ ਹੈ। ਉਹਨੂੰ ਘਰੇ ਬੈਠੇ ਨੂੰ ਕੋਈ ਲਾਲਚ 20-50 ਹਜ਼ਾਰ ਰੁਪਇਆ ਮਹੀਨੇ ਦਾ ਤਨਖਾਹ ਤੌਰ ਤੇ ਦੇ ਕੇ ਉਹਦੇ ਸਾਰਾ ਸਾਲ ਜਾਅਲੀ ਸਾਈਨ ਕਰਵਾ ਕਰਵਾ ਕੇ ਬੱਚਿਆਂ ਤੇ ਅਧਿਆਪਕਾਂ ਦੇ ਹੱਕ ਖਾਧੇ ਜਾਂਦੇ ਨੇ। ਤਾਂ ਕੱਲ੍ਹ ਜਦੋਂ ਆਪਾਂ ਗੇਟ ਨੂੰ ਤਾਲਾ ਲਾਵਾਂਗੇ ਤਾਂ ਮੈਨੇਜਮੈਂਟ ਦੇ ਜੋ ਬੰਦੇ ਦਾ ਘਿਰਾਵ ਕਰਾਂਗੇ, ਉਹਨਾਂ ਨੂੰ ਮੰਗ ਕਰਾਂਗੇ ਵੀ ਸਾਨੂੰ ਸਕੂਲ ਦੀ ਜਿਹੜੀ ਤੁਹਾਡੀ ਮੈਨੇਜਮੈਂਟ ਉਹਦਾ ਚੇਅਰਮੈਨ ਤਾਂ ਦਿਖਾ ਦਿਓ ਹੈ ਕੌਣ, ਵੀ ਜਿਹੜਾ ਸਾਡੇ ਬੱਚਿਆਂ ਦੇ ਕਰੋੜਾਂ ਰੁਪਈਆਂ ਦੇ ਬਿੱਲਾਂ ਤੇ ਸਾਈਨ ਕਰਦਾ ਹੈ, ਉਹਦੀ ਸਾਨੂੰ ਸ਼ਕਲ ਤਾਂ ਦਿਖਾ ਦਿਓ। ਤਾਂ ਇਹਨਾਂ ਦਾ ਪੜ੍ਹਾਈ ਨਾਲ ਕੋਈ ਮਕਸਦ ਨਹੀਂ, ਸਿੱਧਾ ਸਿੱਧਾ ਹਿਸਾਬ ਹੈ। 30% ਵੀ ਜਿਹੜਾ ਪਾਉਣਾ ਹੁੰਦਾ ਹੈ, ਉਹ 2 ਨੰਬਰ ਦੇ ਪੈਸੇ ਨੂੰ 1 ਨੰਬਰ ਦੇ ਚਿੱਟੇ ਪੈਸੇ ਵਿੱਚ ਬਦਲਣ ਦਾ ਇੱਕ ਤਰੀਕਾ ਹੈ।
ਇੱਕ ਦਾਨ ਦਾ ਜਿਹੜਾ ਇੱਕ ਖਾਤਾ ਖੋਲ੍ਹਿਆ ਹੋਇਆ ਹੈ, ਉਹਦੇ ਵਿੱਚ ਇਹਨਾਂ ਦੇ ਜਾਣਕਾਰ ਜਿਹੜੇ ਦੋ ਨੰਬਰ ਦੇ ਕੰਮ ਕਰਦੇ, ਉਹ ਦਾਨ ਪਾ ਦਿੰਦੇ ਆ। ਉਹਨੂੰ ਇਹ ਟੀਚਰਾਂ ਦੀ, ਬੱਚਿਆਂ ਦੀਆਂ ਤਨਖਾਹਾਂ ਬਿੱਲਾਂ ਦੇ ਵਿੱਚ ਐਡਜਸਟ ਕਰ ਦਿੰਦੇ ਆ ਤੇ ਉਹਨਾਂ ਨੂੰ ਕਹਿ ਦਿੰਦੇ ਆ, ਤੁਸੀਂ 2 ਲੱਖ ਸਾਨੂੰ ਦਾਨ ਦਿੱਤਾ ਹੈ, ਆਹ ਲਓ 1.5 ਲੱਖ ਵਾਪਸ, ਤੁਹਾਡਾ ਚਿੱਟਾ ਕਰਤਾ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਇੱਥੇ। ਤਾਂ ਲਾਸਟ ਦੇ ਵਿੱਚ ਸਿਰਫ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਬਲਾਕ ਪ੍ਰਧਾਨ ਮੌੜ ਹੋਣ ਦੇ ਨਾਤੇ ਮਾਪਿਆਂ ਤੋਂ ਪਰਮਿਸ਼ਨ ਲੈਣਾ ਚਾਹੁੰਦੇ ਆ ਕਿ ਜੋ ਆਪਾਂ ਬੱਚਿਆਂ ਦੀ ਪੜ੍ਹਾਈ ਵਾਸਤੇ, ਕੈਵਰ ਕਰ ਲਈ ਪਲੀਜ਼, ਵੀਡੀਓ ਬਣਾ ਲਓ ਜੀ। ਕੋਈ ਸਾਥੀ ਵੀਡੀਓ ਬਣਾ ਲਈ।
Okay sir.
ਵੀ ਜੋ ਆਪਾਂ ਬੱਚਿਆਂ ਅਤੇ ਅਧਿਆਪਕਾਂ ਦੇ ਇਸ ਸਕੂਲ ਦੇ ਭਲੇ ਦੇ ਲਈ, ਹੱਕਾਂ ਦੇ ਲਈ ਕੱਲ੍ਹ ਸਵੇਰੇ ਸਕੂਲ ਦਾ ਮੇਨ ਗੇਟ 8 ਵਜੇ ਤਾਲਾ ਲਾਉਣ ਲੱਗੇ ਆ, ਕੀ ਤੁਹਾਡੇ ਮਾਪਿਆਂ ਦੀ ਸਾਰਿਆਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਜੀ? ਕੀ ਤੁਹਾਡੇ ਬੱਚਿਆਂ ਨੂੰ ਪਿਛਲੇ 2-3 ਸਾਲਾਂ ਤੋਂ ਵਰਦੀਆਂ ਨਹੀਂ ਮਿਲ ਰਹੀਆਂ? ਤੁਹਾਡੇ ਬੱਚਿਆਂ ਨੂੰ ਪੁਰਾਣੀਆਂ ਕਿਤਾਬਾਂ ਦਿੱਤੀਆਂ ਜਾਂਦੀਆਂ, ਨਵੀਆਂ ਦੇ ਬਿੱਲ ਪਾਏ ਜਾਂਦੇ ਆ। ਜਿਹੜੀਆਂ ਹੋਰ ਸਹੂਲਤਾਂ, ਪ੍ਰੋਜੈਕਟਰ ਵਗੈਰਾ, ਉਹ ਤਾਂ ਬਹੁਤ ਵੱਡੀਆਂ ਗੱਲਾਂ ਹੈ, ਉਹ ਤਾਂ ਬਹੁਤ ਦੂਰ ਦੀਆਂ ਗੱਲਾਂ ਹੈ। ਜੇ ਧਿਆਨ ਦੇ ਵਿੱਚ ਆਏਗਾ ਧਰਨੇ ਦੇ ਦਿਨਾਂ ਦੇ ਵਿੱਚ।